ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ Buta Kotli। ਅੱਜ ਦੀ ਵੀਡੀਓ 'ਚ ਤਿੰਨ ਟਰੈਕਟਰ ਵਿਕਾਊ ਲੈ ਕੇ ਆਏ ਆਪਾਂ ਬਾਈ, ਤੇ ਇੱਕ ਟਰਾਲਾ ਤੇ ਇੱਕ ਟਰਾਲੀ। ਤੇ ਸਭ ਤੋਂ ਪਹਿਲੇ ਨੰਬਰ ਤੇ ਟਰੈਕਟਰ ਕਿਸੇ ਵੀਰ ਭਰਾ ਨੇ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ। ਇਹ ਫਾਰਮਟ੍ਰੈਕ ਸੱਠ ਦਾ ਟਰੈਕਟਰ ਆ ਤੇ ਦੋ ਹਜ਼ਾਰ ਗਿਆਰਾਂ ਮਾਡਲ ਆ ਤੇ ਪੰਜਾਬ ਨੰਬਰ ਆ। ਚਾਰੇ ਟਾਇਰ ਬਈ ਅੱਸੀ ਕੁ ਪੈਸੇ ਆ ਟਰੈਕਟਰ ਦੇ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਤੇ ਇਹ ਟਰੈਕਟਰ ਖੜਾ ਏਰੀਆ ਮੋਗਾ, ਏਰੀਆ ਬਾਈ ਮੋਗਾ, ਮੋਗੇ ਦੇ ਨਾਲ ਪਿੰਡ ਆ ਬਾਈ ਦਾ, ਉੱਥੇ ਬਾਈ ਦੇ ਘਰੇ ਖੜਾ ਟਰੈਕਟਰ। ਬਾਈ ਕਹਿੰਦਾ ਸਾਰੇ ਪਾਸੋਂ ਟਰੈਕਟਰ ਮੇਰਾ ਪੂਰਾ ਵਧੀਆ ਬਾਈ, ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ ਤਿੰਨ ਲੱਖ ਤੇ ਪੈਂਤੀ ਹਜ਼ਾਰ ਦੇ ਆਸੇ-ਪਾਸੇ ਮੈਂ ਟਰੈਕਟਰ ਵੀ ਦੇ ਦੂੰਗਾ। ਸਾਰੇ ਪਾਸੋਂ ਮੇਰਾ ਪੂਰਾ ਵਧੀਆ ਟਰੈਕਟਰ ਆ। ਕਿਸੇ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਤੇ ਕਿਸੇ ਵੀਰ ਭਰਾ ਨੇ ਕੋਈ ਵੀ ਖੇਤੀਬਾੜੀ ਦੀ ਮਸ਼ੀਨਰੀ ਵੇਚਣੀ ਹੋਵੇ ਬਾਈ, ਮੇਰਾ ਉੱਪਰ ਨੰਬਰ ਲੱਗਿਆ, ਉੱਪਰਲੇ ਨੰਬਰ ਤੇ ਮੈਨੂੰ ਕਾਲ ਕਰ ਲਿਓ ਤੇ ਜਾਂ ਸਾਰਾ ਕੁਛ ਆਪਦਾ ਐਡਰੈਸ ਭੇਜ ਦਿਆ ਕਰੋ, WhatsApp ਕਰ ਦਿਆ ਕਰੋ ਤੇ ਆਪਾਂ ਫਿਰ ਹੀ ਆਪਣੇ ਚੈਨਲ ਤੇ ਐਡਾਂ ਕਰਦੇ ਹਾਂ Buta Kotli ਤੇ। ਬਾਈ ਜੀ ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ ਸਵਰਾਜ ਸੱਤ ਸੌ ਪੈਂਤੀ, ਸਾਰੇ ਭਰਾ ਦੇਖ ਲਓ ਬਾਈ। ਇਹ ਉੱਨੀ ਸੌ ਨੜਿਨਵੇਂ ਮਾਡਲ ਟਰੈਕਟਰ ਆ ਤੇ ਰਾਜਸਥਾਨ ਨੰਬਰ ਆ ਤੇ ਪੰਜਾਬ 'ਚ ਨਾ ਹੋਇਆ ਵਾ। ਤੇ ਚਾਰੇ ਟਾਇਰ ਬਈ ਸੱਠ ਸੱਤਰ ਪੈਸੇ ਆ ਟਰੈਕਟਰ ਦੇ। ਕਿਸੇ ਵੀਰ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ ਤੇ ਇਹ ਟਰੈਕਟਰ ਖੜਾ ਪਿੰਡ ਬਰਕੰਦੀ, ਪਿੰਡ ਬਈ ਬਰਕੰਦੀ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਨਾਲ ਪਿੰਡ ਪੈਂਦਾ ਬਰਕੰਦੀ, ਉੱਥੇ ਟਰੈਕਟਰ ਖੜਾ ਬਾਈ ਦੇ ਘਰੇ। ਬਾਈ ਕਹਿੰਦਾ ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ, ਇੱਕ ਲੱਖ ਤੇ ਪੰਜਾਹ ਹਜ਼ਾਰ ਦੇ ਆਸੇ-ਪਾਸੇ ਮੈਂ ਟਰੈਕਟਰ ਦੇ ਦੂੰਗਾ ਬਾਈ। ਸਾਰੇ ਪਾਸੋਂ ਮੇਰਾ ਪੂਰਾ ਵਧੀਆ ਟਰੈਕਟਰ ਆ। ਕਿਸੇ ਵੀਰ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ ਬਾਈ ਤੇ ਇਹ ਟਰੈਕਟਰ ਬਰਕੰਦੀ ਟਰੈਕਟਰ ਖੜਾ ਤੇ ਬਾਈ ਦਾ ਫੋਨ ਨੰਬਰ ਹੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ ਫੋਰਡ ਛੱਤੀ ਸੌ, ਸਾਰੇ ਭਰਾ ਦੇਖ ਲਓ ਬਾਈ। ਇਹ ਉੱਨੀ ਸੌ ਚੁਰਾਨਵੇਂ ਮਾਡਲ ਟਰੈਕਟਰ ਆ ਤੇ ਪੰਜਾਬ ਨੰਬਰ ਆ। ਤੇ ਬਾਈ ਦਾ ਪਿੰਡ ਆ ਮਾਲਾ ਖੁਰਦ, ਪਿੰਡ ਬਈ ਮਾਲਾ ਖੁਰਦ ਤੇ ਬਾਘੇ ਪੁਰਾਣੇ ਕੋਲੇ ਤੇ ਜ਼ਿਲ੍ਹੇ ਮੋਗੇ ਚ ਪਿੰਡ ਪੈਂਦਾ, ਉੱਥੇ ਟਰੈਕਟਰ ਖੜਾ ਬਾਈ ਦੇ ਘਰੇ ਬਾਈ। ਬਾਈ ਕਹਿੰਦਾ ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ ਇੱਕ ਲੱਖ ਤੇ ਚਾਲੀ ਹਜ਼ਾਰ ਦੇ ਆਸੇ-ਪਾਸੇ ਮੈਂ ਫੋਰ ਟਰੈਕਟਰ ਦੇ ਦੂੰਗਾ ਬਾਈ। ਪੂਰਾ ਵਧੀਆ ਮੇਰਾ ਫੋਰ ਟਰੈਕਟਰ, ਪੂਰਾ ਸਾਂਭਿਆ ਟਰੈਕਟਰ ਆ ਬਾਈ। ਕਿਸੇ ਵੀਰ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ ਬਾਈ ਤੇ ਇਹ ਪਿੰਡ ਮਾਲਾ ਖੁਰਦ ਟਰੈਕਟਰ ਖੜਾ ਤੇ ਬਾਈ ਦਾ ਫੋਨ ਨੰਬਰ ਆ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ ਮਿੱਟੀ ਵਾਲਾ, ਸਾਰੇ ਭਰਾ ਦੇਖ ਲਓ ਬਾਈ। ਇਹ ਗਿਆਰਾਂ ਸਾਢੇ ਛੇ ਟਰਾਲਾ ਬਾਈ ਮਿੱਟੀ ਵਾਲਾ ਤੇ ਜੈਕ ਵਾਲਾ ਟਰਾਲਾ, ਪੂਰਾ ਵਧੀਆ ਬਾਈ ਟਰਾਲਾ। ਕਿਸੇ ਭਰਾ ਨੇ ਵੀ ਲੈਣਾ ਹੋਵੇ ਤੇ ਪਿੰਡ ਖੜਾ ਮੂਸੇ ਆ, ਪਿੰਡ ਬਾਈ ਬਾਈ ਦਾ ਮੂਸਾ। ਮੂਸੇ ਪਿੰਡ ਨੂੰ ਬਾਈ ਸਾਰੇ ਜਾਣਦੇ ਆ ਬਾਈ, ਸਿੱਧੂ ਮੂਸੇਵਾਲੇ ਦੇ ਪਿੰਡ ਆ ਇਹ ਮੂਸਾ। ਤੇ ਮੂਸੇ ਪਿੰਡ ਬਾਈ ਟਰਾਲਾ ਖੜਾ। ਬਾਈ ਕਹਿੰਦਾ ਇੱਕ ਲੱਖ ਤੇ ਸੱਠ ਹਜ਼ਾਰ ਦੇ ਆਸੇ-ਪਾਸੇ ਮੈਂ ਟਰਾਲਾ ਦੇ ਦੂੰਗਾ ਬਾਈ ਮਿੱਟੀ ਪਾਉਣ ਵਾਲਾ। ਕਿਸੇ ਵੀਰ ਭਰਾ ਨੇ ਇਹ ਟਰਾਲਾ ਲੈਣਾ ਹੋਵੇ ਤੇ ਬਾਈ ਕਹਿੰਦਾ ਪੂਰਾ ਵਧੀਆ ਟਰਾਲਾ ਮੇਰਾ ਬਾਈ, ਸਾਰੇ ਪਾਸੋਂ ਚੈੱਕ ਕਰਕੇ ਮੇਰੇ ਘਰੋਂ ਟਰਾਲਾ ਲੈ ਜਾਓ। ਕਿਸੇ ਵੀਰ ਭਰਾ ਨੇ ਇਹ ਟਰਾਲਾ ਲੈਣਾ ਹੋਵੇ ਬਾਈ ਤੇ ਇਹ ਪਿੰਡ ਮੂਸੇ ਟਰਾਲਾ ਖੜਾ ਤੇ ਬਾਈ ਦਾ ਫੋਨ ਨੰਬਰ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲੀ ਲੈਣੀ ਹੋਵੇ ਗਿਆਰਾਂ ਛੇ, ਸਾਰੇ ਭਰਾ ਦੇਖ ਲਓ ਬਾਈ, ਇਹ ਬਗੈਰ ਜੈਕ ਤੋਂ ਟਰਾਲੀ ਆ ਬਾਈ ਗਿਆਰਾਂ ਛੇ ਤੇ ਏਰੀਆ ਅੰਮ੍ਰਿਤਸਰ ਏਰੀਆ ਬਾਈ, ਅੰਮ੍ਰਿਤਸਰ ਏਰੀਏ ਟਰਾਲੀ ਖੜੀ ਆ। ਤੇ ਬਾਈ ਕਹਿੰਦਾ ਪੈਂਹਠ ਹਜ਼ਾਰ ਦੇ ਆਸੇ-ਪਾਸੇ ਮੈਂ ਟਰਾਲੀ ਦੇ ਦੂੰਗਾ ਬਾਈ। ਕਿਸੇ ਵੀਰ ਭਰਾ ਨੇ ਬਈ ਇਹ ਟਰਾਲੀ ਲੈਣੀ ਹੋਵੇ ਤੇ ਬਾਈ ਦਾ ਫੋਨ ਨੰਬਰ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਤੇ ਆਪਣੀ ਬਈ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਤੇ ਕਮੈਂਟ ਕਰ ਦਿਆ ਕਰੋ ਤੇ ਸਾਰਿਆਂ ਨੂੰ ਬਾਈ ਜੀ ਸਤਿ ਸ੍ਰੀ ਅਕਾਲ।